ਸ਼੍ਰੀ ਗੁਰੂ ਰਵਿਦਾਸ ਜੀ ਦੇ ਛੇ ਸੌ ਉਣੰਜਵੇਂ ਪ੍ਰਕਾਸ਼ ਪੁਰਬ ਨੂੰ ਸਮਰਪਿਤ ਸ਼੍ਰੀ ਗੁਰੂ ਰਵਿਦਾਸ ਆਜ਼ਾਦ ਸਭਾ ਦੇ ਮੈਂਬਰਾਂ ਵੱਲੋਂ ਅੱਜ ਵਿਸ਼ਾਲ ਲੰਗਰ ਦਾ ਆਯੋਜਨ ਕੀਤਾ ਗਿਆ, ਜਿੱਥੇ ਇਸ ਲੰਗਰ ਦੇ ਵਿੱਚ ਵਿਸ਼- ਅ, ਵਿਸ਼ੇਸ਼ ਰੂਪ ਦੇ ਵਿੱਚ ਪਹੁੰਚੇ ਅੰਮ੍ਰਿਤਸਰ ਕਾਂਗਰਸ ਸ਼ਹਿਰੀ ਦੇ ਪੂਰਵ ਜ਼ਿਲ੍ਹਾ ਪ੍ਰਧਾਨ ਅਸ਼ਵਨੀ ਕੁਮਾਰ ਪੱਪੂ। ਜਿੱਥੇ ਇਲਾਕਾ ਨਿਵਾਸੀਆਂ ਵੱਲੋਂ ਅ, ਸੰਕੀਰਤਨ ਕੀਤਾ ਗਿਆ, ਉੱਥੇ ਹੀ ਅ, ਜਿਹੜੇ ਨੇ ਆਏ ਹੋਏ ਮਹਿਮਾਨਾਂ ਦੇ ਵੱਲੋਂ ਜਿਹੜਾ ਅ, ਲੰਗਰ ਪ੍ਰਸ਼ਾਦ ਵੀ ਜਿਹੜਾ ਉਹ ਵਰਤਾਇਆ ਗਿਆ। ਕੱਲ੍ਹ ਸ੍ਰੀ ਗੁਰੂ ਰਵਿਦਾਸ ਜੀ ਦੇ ਜਯੰਤੀ ਅ, ਪੂਰੇ ਭਾ- ਭਾਰਤ ਭਰ ਦੇ ਵਿੱਚ ਵੀ ਮਨਾਈ ਜਾ ਰਹੀ ਹੈ, ਉੱਥੇ ਹੀ ਅੱਜ ਅੰਮ੍ਰਿਤਸਰ ਦੇ ਅ, ਸ੍ਰੀ ਗੁਰੂ ਰਵਿਦਾਸ ਆਜ਼ਾਦ ਸਭਾ ਦੇ ਵੱਲੋਂ ਜਿਹੜਾ ਵਿਸ਼ੇਸ਼ ਅ, ਤੌਰ ਤੇ ਵਿਸ਼ਾਲ ਲੰਗਰ ਦਾ ਆਯੋਜਨ ਕੀਤਾ ਗਿਆ। ਉੱਥੇ ਅੰਮ- ਅੰਮ੍ਰਿਤਸਰ ਕਾਂਗਰਸ ਦੇ ਜ਼ਿਲ੍ਹਾ ਪ੍ਰਧ- ਪੂਰਵ ਜ਼ਿਲ੍ਹਾ ਪ੍ਰਧਾਨ ਅਸ਼ਵਨੀ ਕੁਮਾਰ ਪੱਪੂ ਅਤੇ ਮੁਹੱਲਾ ਹਰਗੋਬਿੰਦਪੁਰਾ ਦੇ ਕੌਂਸਲਰ ਅਤੇ ਇਲਾਕਾ ਨਿਵਾਸੀ ਉਚੇਚੇ ਤੌਰ ਤੇ ਪਹੁੰਚੇ ਤੇ ਲੰਗਰ ਪ੍ਰਸ਼ਾਦ ਦੀ ਸੇਵਾ ਵੀ ਕੀਤੀ ਗਈ ਅਤੇ ਆਏ ਹੋਏ ਵਿਸ਼ੇਸ਼ ਮਹਿਮਾਨਾਂ ਦਾ ਪ੍ਰਬੰਧਕਾਂ ਵੱਲੋਂ ਭਵਯ ਸਵਾਗਤ ਵੀ ਕੀਤਾ ਗਿਆ, ਸਰੋਪਾ ਡਾਲ ਕੇ ਅਤੇ ਉਹਨਾਂ ਨੂੰ ਅ, ਸ੍ਰੀ ਗੁਰੂ ਰਵਿਦਾਸ ਜੀ ਦਾ ਫੋਟੋ ਚਿੰਨ੍ਹ ਭੇਟ ਕਰਕੇ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਪ੍ਰਬੰਧਕ ਅੰਜੂ ਬਾਲਾ, ਰਘੂਪਾਲ, ਸੰਦੀਪ, ਸੁਸ਼ੀਲ, ਕਾਰਤਿਕ, ਸੁਮਨ, ਹੋਰ ਸੇਵਾਦਾਰ ਜਿਹੜੇ ਜਿਨ੍ਹਾਂ ਵੱਲੋਂ ਇਸ ਲੰਗਰ ਦੇ ਵਿੱਚ ਸੇਵਾ ਨਿਭਾਈ ਗਈ। ਆਈਡੀ ਆਪ ਕਰੋ।
ਰਵਿਦਾਸ, ਪਹਿਲਾਂ ਤੇ ਰਵਿਦਾਸ ਦੇ ਜਨਮ ਦਿਨ ਦੀ ਬਹੁਤ ਬਹੁਤ ਪਰਮਾਤਮਾ ਸਭ ਨੂੰ ਵਧਾਈ ਹੋਵੇ। ਛੇ ਸੌ ਉਣੰਜਵਾਂ ਜਨਮ ਦਿਨ ਅੱਜ ਮਨਾਇਆ ਜਾ ਰਿਹਾ ਵਾ ਬੜੀ ਧੂਮਧਾਮ ਨਾਲ। ਦੇਖੋ, ਇਹ ਰਘੂ ਹੁਣੀ ਹਰ ਸਾਲ, ਕਈ ਸਾਲ ਹੋ ਗਏ, ਮੈਂ ਕਿਹਾ ਕਿੰਨੇ ਸਾਲ ਹੋ ਗਏ ਰਘੂ ਜੀ ਆਪਾਂ ਨੂੰ? ਵੀਹ ਵੀਹ ਤੋਂ ਪੱਚੀ ਸਾਲ ਹੋ ਗਏ ਰਘੂ ਹੁਣੀ ਹਰ ਸਾਲ ਮਨਾਉਂਦੇ ਨੇ। ਪਰਮਾਤਮਾ ਨੂੰ ਵੇਖੋ, ਮਹਾਰਾਜ ਨੇ ਇੱਥੇ ਰਵਿਦਾਸ ਜੀ ਨੇ ਸਾਨੂੰ ਭੇਜਿਆ ਵਾ, ਅ ਉਹਨਾਂ ਦੀ ਅਸੀਂ ਸਾਰੇ ਦੇਣ ਆ। ਪਰਮਾਤਮਾ ਸਾਨੂੰ ਦਿੰਦਾ ਵਾ, ਇਹ ਸਾਰਿਆਂ ਨੂੰ ਦਿੰਦਾ ਵਾ। ਅੱਜ ਅਸੀਂ ਐਸੇ ਕਰਕੇ ਇੱਥੇ ਖਲੋਤੇ ਤੁਰੇ ਫਿਰਦੇ ਆ, ਪਰਮਾਤਮਾ ਰਵਿਦਾਸ ਦੀ ਦੇਣ ਆ। ਐਸੇ ਕਰਕੇ ਪਰਮਾਤਮਾ ਹੋਰ ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ। ਹਰ ਸਾਲ ਰਘੂ, ਉਹਨਾਂ ਦੀ ਪਾਰਟੀ, ਇਹਨਾਂ ਦੀ ਟੀਮ ਹਰ ਸਾਲ ਇਸ ਤਰ੍ਹਾਂ ਹੀ ਉਹਨਾਂ ਦਾ ਜਨਮ ਦਿਨ ਮਨਾਈ ਜਾਣ।
ਜੈ ਗੁਰਦੇਵ, ਧੰਨ ਗੁਰਦੇਵ। ਅੱਜ ਬੜੀ ਹੀ ਧੂਮਧਾਮ ਨਾਲ ਤੇ ਸ਼ਰਧਾ ਨਾਲ ਸਤਿਗੁਰੂ ਧੰਨ ਧੰਨ ਸਤਿਗੁਰੂ ਜਗਤ ਗੁਰੂ ਰਵਿਦਾਸ ਮਹਾਰਾਜ ਜੀ ਦਾ ਛੇ ਸੌ ਉਣੰਜਵਾਂ ਜਨਮ ਦਿਹਾੜਾ ਬੜੀ ਹੀ ਧੂਮਧਾਮ ਤੇ ਸ਼ਰਧਾ ਨਾਲ ਮਨਾਇਆ ਜਾ ਰਿਹਾ ਹੈ। ਸਾਰੇ ਭਾਈਚਾਰੇ ਇੱਕ ਹੋ ਕੇ ਭੈਣ ਭਰਾਵਾਂ ਨਾਲ ਰਲ ਕੇ ਮਨਾਇਆ ਜਾ ਰਿਹਾ ਹੈ। ਸਤਿਗੁਰੂ ਰਵਿਦਾਸ ਮਹਾਰਾਜ ਜੀ ਜਾਤਾਂ ਪਾਤਾਂ ਤੋਂ ਦੂਰ ਹੋ ਕੇ ਸਾਨੂੰ ਪਾਵਨ ਉਪਦੇਸ਼ ਦਿੰਦੇ ਹਨ ਕਿ ਸਾਧ ਸੰਗਤ ਮਿਲ ਰਹੀਐ ਮਾਧੋ ਜੈਸੇ ਮਧੁ ਮਖੀਰਾ। ਕਹਿੰਦੇ ਜਿਵੇਂ ਮਧੂ ਮੱਖੀ ਦੇ ਵਿੱਚ ਇੰਨਾ ਡੰਗ ਹੁੰਦਾ ਹੈ ਤੇ ਕਹਿੰਦੇ ਉਹ ਇਕੱਠੇ ਇੱਕ ਛੱਤ ਥੱਲੇ ਰਹਿ ਕੇ ਮਿਠਾਸ ਘੋਲਦੀ ਹੈ।
ਤੇ ਜਦੋਂ ਉਹਨਾਂ ਦੇ ਹੱਕ ਵਾਸਤੇ ਕੋਈ ਬੋਲਦਾ ਹੈ ਜਾਂ ਲੜਦਾ ਹੈ ਜਾਂ ਉਹਨਾਂ ਨੂੰ ਕੋਈ ਛੇੜਦਾ ਹੈ, ਤੇ ਕਹਿੰਦੇ ਉਹ ਮਰਨ ਮਰਾਹ ਤੇ ਆ ਜਾਂਦੀਆਂ ਹਨ। ਤੇ ਸਾਨੂੰ ਵੀ ਸਾਰਿਆਂ ਨੂੰ ਰਲ ਕੇ ਇਸੇ ਤਰ੍ਹਾਂ ਹੀ ਮਹਾਰਾਜ ਦਾ ਜਨਮ ਦਿਹਾੜਾ ਮਨਾਉਣਾ ਚਾਹੀਦਾ ਹੈ। ਤੇ ਕਹਿੰਦੇ ਸਤਿਗੁਰੂ ਰਵਿਦਾਸ ਮਹਾਰਾਜ ਫਿਰ ਪ੍ਰਸੰਨ ਹਨ। ਕਹਿੰਦੇ ਜਦੋਂ ਸਾਨੂੰ ਸਾਡੀ ਕੌਮ ਵਾਸਤੇ, ਸਾਡੇ ਹੱਕ ਵਾਸਤੇ ਕੋਈ ਸਾਡੇ ਤੇ ਵਾਰ ਕਰੇ, ਤੇ ਸਾਨੂੰ ਸਾਰੀ ਕੌਮ ਨੂੰ ਇੱਕ ਹੋ ਕੇ ਉਹਨਾਂ ਦਾ ਸਾਹਮਣਾ ਕਰਨਾ ਚਾਹੀਦਾ ਹੈ। ਜੈ ਗੁਰਦੇਵ, ਧੰਨ ਗੁਰਦੇਵ ਜੀ, ਜੈ ਸੰਵਿਧਾਨ, ਜੈ ਭੀਮ, ਜੈ ਭਾਰਤ।
ਮੈਂ doctor Harish Sharma, National President, International ਮਾਨਵ ਅਧਿਕਾਰ ਸੰਘਰਸ਼ ਕਮੇਟੀ। ਅੱਜ ਛੇ ਸੌ ਉਣੰਜਵਾਂ ਸ੍ਰੀ ਗੁਰੂ ਰਵਿਦਾਸ ਜੀ ਦਾ ਪ੍ਰਕਾਸ਼ ਉਤਸਵ ਘੀਮਾਲੇ ਹਰਗੋਬਿੰਦਪੁਰਾ 'ਚ ਮਨਾਇਆ ਗਿਆ। ਮੈਂ ਸਾਰੇ ਦੇਸ਼ ਵਾਸੀਆਂ ਨੂੰ ਇਸ ਰਵਿਦਾਸ ਜਯੰਤੀ ਦੀ ਬਹੁਤ ਬਹੁਤ ਮੁਬਾਰਕਬਾਦ ਦੇਣਾ ਔਰ ਮੇਰੇ ਸਾਥੀਆਂ ਨੇ ਜਿਹੜੇ ਇੱਥੋਂ ਦੇ ਅੱਗ- ਅੱਗੇ ਆ ਮਤਲਬ ਲੱਗੇ ਨੇ, ਉਹਨਾਂ ਨੇ ਇੱਥੇ ਲੰਗਰ ਦਾ ਵੀ ਅਰੇਂਜਮੈਂਟ ਕੀਤਾ। ਮੈਂ ਸਾਰੇ ਦੇਸ਼ ਵਾਸੀਆਂ ਨੂੰ ਧੰਨਵਾਦ ਕਰਦਾ ਜੀ, ਪ੍ਰਕਾਸ਼ ਉਤਸਵ ਦੀਆਂ ਵਧਾਈਆਂ ਦੇਣਾ। ਧੰਨਵਾਦ ਜੀ।
ਇਸੇ ਤਰ੍ਹਾਂ ਲੰਗਰ ਲਗਾਇਆ ਜਾਂਦਾ ਇੱਥੇ?
ਹਰ ਸਾਲ ਲੰਗਰ ਲਗਾਇਆ ਜਾਂਦਾ ਜੀ, ਹਰ ਸਾਲ ਹੀ ਇਹ ਇੱਥੋਂ ਦੇ ਜਿਹੜੇ ਮੋਹਤਬਾਰ ਨੇ ਮੰਦਿਰ ਦੇ, ਉਹ ਹਰ ਸਾਲ ਲੰਗਰ ਲਾਉਂਦੇ ਨੇ।
ਗੁਰੂ ਰਵਿਦਾਸ ਜੀ ਦੇ ਮਹਾਰਾਜ ਜਨਮ ਦਿਹਾੜੇ ਤੇ ਪਹਿਲੇ ਤਾਂ ਸਾਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ। ਸੋ ਗੁਰੂ ਮਹਾਰਾਜ ਦੇ ਜਨਮ ਦਿਨ ਤੇ ਗੁਰੂ ਰਵਿਦਾਸ ਸੇਵਕ ਸਭਾ ਜਿਹੜੀ ਹਰਗੋਬਿੰਦਪੁਰਾ ਤੋਂ ਸਾਡੇ ਰਘੂ ਪ੍ਰਧਾਨ ਜੀ, ਜਿਹੜੇ ਹਰ ਸਾਲ ਦੀ ਤਰ੍ਹਾਂ ਜਿਹੜਾ ਅੱਗੇ ਵੀ ਕਾਫੀ ਲੰਬੇ ਸਮੇਂ ਤੋਂ ਇਹਨਾਂ ਦੇ ਪਰਿਵਾਰ ਲੰਗਰ ਲਾਉਂਦੇ ਸੀ, ਇਹ ਵੀ ਲਾਉਂਦੇ ਆ ਰਹੇ ਨੇ। ਸੋ ਗੁਰੂ ਮਹਾਰਾਜ ਨੇ ਚੰਗਿਆਈ ਦੇ ਰਸਤੇ ਤੇ ਚੱਲਣ ਦਾ ਸੁਨੇਹਾ ਦਿੱਤਾ ਸਾਰੀ ਦੁਨੀਆ ਨੂੰ ਵੀ ਦੁਨੀਆ ਜਿਹੜੇ ਚੰਗੇ ਕੰਮ ਕਰਕੇ, ਸਮਾਜ ਦੇ ਚੰਗੇ ਕੰਮ ਕਰਕੇ ਜਿਹੜਾ ਗੁਰੂ ਮਹਾਰਾਜ ਚਰਨਾਂ ਨਾਲ ਜੁੜਨ। ਸੋ ਇਸੇ ਸੰਬੰਧ ਦੇ ਵਿੱਚ ਅਸੀਂ ਅੱਜ ਸਾਰੇ ਸ਼ਹਿਰ ਵਾਸੀਆਂ ਨੂੰ ਦੁਬਾਰਾ ਵਧਾਈ ਦਿੰਦੇ ਹਾਂ। ਬਹੁਤ ਬਹੁਤ ਧੰਨਵਾਦ।
ਅੱਜ ਮੈਂ ਜਹਾਂ ਮਿਲਿਆ ਸਭਨ ਕੋ ਅੰਨ, ਛੋਟ ਬੜੋ ਸਭ ਸਮ ਰਹੇ, ਗੁਰੂ ਰਾ ਰਵਿਦਾਸ ਰਹੇ ਪ੍ਰਸੰਨ। ਅੱਜ ਦੇ ਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਉਣੰਜਵੇਂ ਦਿਹਾੜੇ ਤੇ ਜਿਨ੍ਹਾਂ ਜਿੱਥੇ ਉਹਨਾਂ ਦੇ ਚਰਨਾਂ 'ਚ ਕੋਟਨ ਕੋਟ ਪ੍ਰਣਾਮ ਕਰਦਾ ਹੈ, ਉੱਥੇ ਹੀ ਰਵਿਦਾਸ ਨਾਮ ਲੇਵਾ ਸੰਗਤਾਂ ਦੇਸ਼ਾਂ ਵਿਦੇਸ਼ਾਂ 'ਚ ਜਿੱਥੇ ਵੀ ਬੈਠੀਆਂ, ਸਾਰਿਆਂ ਨੂੰ ਅੱਜ ਦੇ ਇਸ ਪਵਿੱਤਰ ਦਿਹਾੜੇ ਦੀ ਕਰੋੜ ਕਰੋੜ ਵਧਾਈ ਦਿੰਦਾ ਔਰ ਗੁਰੂ ਰਵਿਦਾਸ ਮਹਾਰਾਜ ਜੀ ਦੇ ਦੱਸੇ ਮਾਰਗ ਦੇ ਉੱਤੇ, ਉਹਨਾਂ ਦੇ ਦਸ ਵਿਖਾਏ ਰਸਤੇ ਤੇ ਚੱਲਣ ਦੀ ਸਭ ਨੂੰ ਪ੍ਰੇਰਣਾ ਲੈਣੀ ਚਾਹੀਦੀ ਹੈ।
ਗੁਰਦੇਵ ਜੀ। ਸਮੂਹ ਸ਼੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਛੇ ਸੌ ਉਣੰਜਵੇਂ ਗੁਰਪੁਰਬ ਦੀਆਂ ਆਪ ਸਭ ਨੂੰ ਸ਼੍ਰੀ ਗੁਰੂ ਰਵਿਦਾਸ ਏਕਤਾ ਨਗਰ ਸੇਵਾ ਸੁਸਾਇਟੀ ਦੇ ਸਮੂਹ ਮੈਂਬਰਾਂ ਦੀ ਤਰਫ ਤੋਂ ਕੋਟਨ ਕੋਟ ਵਧਾਈ ਹੋਵੇ ਜੀ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪੂਰੇ ਵਰਲਡ ਦੇ ਵਿੱਚ ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਬੜੇ ਹੀ ਧੂਮਧਾਮ ਅਤੇ ਜਾਗਰੂਕਤਾ ਪੂਰਵਕ ਤੇ ਆਪਣੇ ਪੂਰੇ ਤਨ ਮਨ ਧਨ ਦੇ ਨਾਲ ਮਹਾਰਾਜ ਦੇ ਚਰਨਾਂ ਵਿੱਚ ਸਮਰਪਣ ਹੋਏ ਹਨ। ਤੇ ਅੱਜ ਦਾ ਜੋ ਪ੍ਰਕਾਸ਼ ਪੁਰਬ ਹਰਗੋਬਿੰਦਪੁਰਾ ਦੇ ਵਿੱਚ ਬੜੀ ਹੀ ਧੂਮਧਾਮ ਅਤੇ ਸ਼ਰਧਾ ਨਾਲ ਸਮੂਹ ਸੰਗਤਾਂ ਦੇ ਰਜ਼ਾਮੰਦ। ਜੈ ਗੁਰਦੇਵ, ਧੰਨ ਗੁਰਦੇਵ।
Punjab Bharat Times, Amritsar, Mukesh Bawa.